ਹਾਂਜੀ, ਜਬਰਾ ਹਟ ਖੁੱਡੀ ਕਲਾਂ ਤੋਂ ਤੁਹਾਡੇ ਲਈ ਲੈ ਕੇ ਆ ਗਿਆ ਬਹੁਤ ਨਵੀਂ ਜੀ ਕਲੈਕਸ਼ਨ। ਬਾਜ਼ਾਰ ਦੇ ਵਿੱਚ ਇੱਕ ਹਜ਼ਾਰ ਦਾ ਵਿਕਣ ਵਾਲਾ ਸੂਟ ਆਰਕੰਡੀ ਦਾ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਸਿਰਫ ਚੌਦਾਂ ਸੌ ਪੰਜਾਹ ਰੁਪਏ ਦੇ ਦੋ। ਇਹ ਤੁਸੀਂ ਕਰੋ ਡਿਜ਼ਾਈਨ ਚੈੱਕ। ਇਹ ਲਓ ਜੀ, ਏਕੇ ਟੈਕਸ ਦੇ ਬ੍ਰਾਂਡ ਦਾ ਸੂਟ ਹੈ। ਜਾਵਰੇ ਦੀ ਹੱਟੀ ਖੁੱਡੀ ਕਲਾਂ ਸਾਡਾ ਐਡਰੈਸ ਹੈ। ਇਹ ਡਿਜ਼ਾਈਨਿੰਗ ਤੁਹਾਡੇ ਸਾਹਮਣੇ ਹੈ। ਕੱਪੜਾ ਤੁਸੀਂ ਸਾਨੂੰ ਪਤਾ ਨੇੜੇ ਦੀਆਂ ਦੁਕਾਨਾਂ ਤੇ ਜਦੋਂ ਇੱਕ ਹਜ਼ਾਰ ਦਾ ਖਰੀਦਿਆ ਹੋਊਗਾ, ਉਦੋਂ ਤੁਹਾਨੂੰ ਪਤਾ ਹੀ ਹੋਣਾ ਆਰਕੰਡੀ ਹੈ। ਆਰਕੰਡੀ ਦੀ ਇਹ ਵਾਲੀ ਸ਼ਰਟ ਹੈ ਤੇ ਇਹ ਵਾਲੀ ਹੈਗੀ ਪਲੇਨ ਬਾਟਮ, ਠੀਕ ਹੈ ਜੀ। ਇੱਕ ਹਜ਼ਾਰ ਦਾ ਤੁਸੀਂ ਖਰੀਦਿਆ ਹੋਣਾ ਬਾਜ਼ਾਰ ਚੋਂ, ਤੁਹਾਨੂੰ ਕੱਪੜੇ ਦਾ ਵੀ ਪਤਾ ਹੋਣਾ ਤੇ ਰੇਟ ਦਾ ਵੀ ਪਤਾ ਹੋਣਾ ਤੇ ਡਿਜ਼ਾਈਨਿੰਗ ਤੁਹਾਡੇ ਸਾਹਮਣੇ। ਤੇ ਆਪਾਂ ਰੇਟ ਲੈ ਕੇ ਆ ਗਏ ਤੁਹਾਡੇ ਲਈ ਸਿਰਫ ਔਰ ਸਿਰਫ ਸੱਤ ਸੌ ਤੇ ਪੱਚੀ ਰੁਪਏ। ਜਾਵਰਾ ਹਟ ਖੁੱਡੀ ਕਲਾਂ। ਜੇ ਤੁਸੀਂ ਗੁਰਦੁਆਰਾ ਅੜੀਸਰ ਸਾਹਿਬ ਆਉਂਦੇ ਹੋ ਹੰਡਿਆਏ, ਤਾਂ ਉੱਥੋਂ ਆਪਣੀ ਦੁਕਾਨ ਦਾ ਐਡਰੈਸ ਸਿਰਫ ਦੋ ਕਿਲੋਮੀਟਰ ਦੂਰੀ ਤੇ ਹੈ ਖੁੱਡੀ ਕਲਾਂ ਪਿੰਡ ਦੇ ਵਿੱਚ। ਇਹ ਲਓ, ਡਿਜ਼ਾਈਨ ਚੈੱਕ ਕਰ ਲਓ, ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ, ਠੀਕ ਹੈ ਜੀ। ਤੇ ਇਹ ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਹੈ, ਟੌਫੀਆਂ ਵਰਗੇ ਕਲਰ ਨੇ। ਮਿੱਠਾ ਰੇਟ ਕਰਤਾ। ਜੇ ਤੁਸੀਂ ਹੁਣ ਨਹੀਂ ਖਰੀਦ ਸਕਦੇ, ਬਸ ਫੇਰ ਨਹੀਂ ਖਰੀਦ ਸਕਦੇ। ਜੇ ਤੁਸੀਂ ਹੁਣ ਨਹੀਂ ਵੀਡੀਓ ਸ਼ੇਅਰ ਕਰ ਸਕਦੇ, ਤਾਂ ਐਦੂ ਬਾਅਦ ਵੀਡੀਓ ਨਹੀਂ ਸ਼ੇਅਰ ਕੀਤੀ ਜਾਣੀ, ਕਿਉਂਕਿ ਇਦੋਂ ਘੱਟ ਰੇਟ ਕੁਝ ਵੀ ਨਹੀਂ ਹੋ ਸਕਦਾ। ਜਿਹੜੀ ਰੇਟ ਦੀ ਸਾਡਾ ਖਰੀਦ ਸੀ, ਉਸੇ ਰੇਟ ਤੇ ਆਪਾਂ ਤੁਹਾਨੂੰ ਮਾਲ ਆ ਜਿਹੜਾ ਇਹ ਵੀਡੀਓ ਪਾਤੀ ਹੈ। ਸੱਤ ਸੌ ਪੱਚੀ ਰੁਪਏ, ਚੌਦਾਂ ਸੌ ਪੰਜਾਹ ਰੁਪਏ ਦੇ ਦੋ ਪੀਸ ਦਵਾਂਗੇ। ਜੇ ਇੱਕ ਪੀਸ ਬਾਏ ਕਰਨਾ ਤਾਂ ਅੱਠ ਸੌ ਰੁਪਏ ਦਾ ਦਵਾਂਗੇ। ਦੋ ਸੂਟ ਖਰੀਦਣੇ ਤਾਂ ਚੌਦਾਂ ਸੌ ਪੰਜਾਹ ਰੁਪਏ ਦੇ, ਜਾਣੀ ਕਿ ਸੱਤ ਸੌ ਪੱਚੀ ਰੁਪਏ ਦਾ ਇੱਕ। ਦੇਖੋ ਆਰਕੰਡੀ ਦੇ ਮੇਰੀਆਂ ਭੈਣਾਂ ਲਈ ਡਾਰਕ ਕਲਰ ਵੀ ਨੇ, ਮੀਡੀਅਮ ਕਲਰ ਵੀ ਨੇ। ਜਿਹੜੇ ਬਜ਼ੁਰਗ ਨੇ ਉਹਨਾਂ ਦੇ ਲਈ ਵੀ ਆ ਜਾਣੇ ਆ, ਜਿਹੜੀਆਂ ਆਂਟੀਆਂ ਉਹਨਾਂ ਲਈ ਵੀ ਆ ਜਾਣੇ ਤੇ ਜਿਹੜੀਆਂ ਕੁੜੀਆਂ ਉਹਨਾਂ ਲਈ ਵੀ ਆ ਜਾਣੇ ਆ।
ਹੌਲੀ ਦਿਖਾਓ ਸੂਟ ਮਾੜੇ ਜਿਹੇ।
ਲਓ ਜੀ, ਹੌਲੀ ਕਰ ਦਿੰਦੇ ਆ ਬਿਲਕੁਲ। ਤੇ ਰੇਟਾਂ ਦੀ ਫੁੱਲ ਗਾਰੰਟੀ ਹੈ, ਡਿਜ਼ਾਈਨਿੰਗ ਦੀ ਫੁੱਲ ਗਾਰੰਟੀ ਆ। ਵੇਖੋ ਕਿੱਡਾ ਸੋਹਣਾ ਗਰਲਸ ਲੁੱਕ ਦੇ ਵਿੱਚ ਡਿਜ਼ਾਈਨ, ਠੀਕ ਹੈ ਜੀ। ਇਹ ਮੈਂ ਇਹ ਵੇਖੋ ਡਿਜ਼ਾਈਨ ਐਵੇਂ ਕਰਕੇ ਵਿਖਾਓ, ਠੀਕ ਹੈ। ਤੇ ਇਹ ਵੇਖੋ ਡਿਜ਼ਾਈਨ, ਮਾਸਟਰ ਕਲਰ ਮਾਸਟਰ ਆ, ਸਾਰੇ ਦੇ ਸਾਰੇ ਡਿਜ਼ਾਈਨਿੰਗ ਇਸ ਦੇ ਵਿੱਚ ਰਹਿਣ ਵਾਲੀ ਹੈ। ਜਾਵਰਾ ਹਟ ਖੁੱਡੀ ਕਲਾਂ ਸਾਡਾ ਐਡਰੈਸ ਹੈ ਤੇ ਕਲਰ ਡਿਜ਼ਾਈਨਿੰਗ ਇੱਕ ਤੋਂ ਇੱਕ ਆਉਣੇ ਹੈ। ਨਵੀਆਂ ਨਵੀਆਂ ਵੀਡੀਓ ਅਸੀਂ ਮਿੱਠੇ ਮਿੱਠੇ ਰੇਟਾਂ ਤੇ ਤੁਹਾਡੇ ਲਈ ਹੋਰ ਵੀ ਲੈ ਕੇ ਆਵਾਂਗੇ, ਠੀਕ ਹੈ ਜੀ। ਤੇ ਸਾਡੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਹੌਲੀ ਹੌਲੀ ਹੌਲੀ।
ਮੈਚਿੰਗ ਮੈਚਿੰਗ ਦੇ ਡਿਜ਼ਾਈਨ ਬਹੁਤ ਪਿਆਰੇ ਡਿਜ਼ਾਈਨ ਨੇ। ਇਹ ਲਓ ਕਲੈਕਸ਼ਨ, ਇਹਦੇ ਚ ਆਲ ਓਵਰ ਦੀ ਡਿਮਾਂਡ ਆ। ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ। ਆਲ ਓਵਰ ਦੀ ਡਿਮਾਂਡ ਵੀ ਮੇਰੀਆਂ ਭੈਣਾਂ ਦੀ ਹੁੰਦੀ ਹੈ ਕਿ ਆਰਕੰਡੀ ਦੇ ਵਿੱਚ ਆਲ ਓਵਰ ਦਾ ਡਿਜ਼ਾਈਨ ਮਿਲ ਜੇ, ਤਾਂ ਅਸੀਂ ਤੁਹਾਨੂੰ ਦੱਸ ਕਿ ਆਰਕੰਡੀ ਜਿਹੜੀ ਹੈਗੀ ਉਹ ਆਲ ਓਵਰ ਨਹੀਂ ਜ਼ਿਆਦਾ ਸੋਹਣੀ ਲੱਗਦੀ, ਕਿਉਂਕਿ ਉਹ ਸਲਵਾਰ ਦੇ ਵਿੱਚ ਉਹ ਕੱਪੜਾ ਓਨਾ ਵਧੀਆ ਨਹੀਂ ਲੱਗਦਾ। ਇਸ ਕਰਕੇ ਇਹਦੇ ਨਾਲ ਆਪਾਂ ਕਾਟਨ ਦੀ ਸਲਵਾਰ ਪ੍ਰਿੰਟ ਲੱਗੀ ਹੋਈ ਹੈ। ਏਕੇ ਟੈਕਸ ਦਾ ਬ੍ਰਾਂਡ ਆ, ਹਰ ਜਗ੍ਹਾ ਵਿਕਣ ਵਾਲੇ ਸੂਟ ਨੇ ਔਰ ਆਪਣੇ ਤੁਹਾਨੂੰ ਰੇਟ ਨੇ ਜਿਹੜੇ ਬਿਲਕੁਲ ਉਹੀ ਵਾਜਬ ਰੇਟਾਂ ਤੇ ਲੈ ਕੇ ਆਉਂਦੇ ਆ, ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ। ਸਾਡੀ ਵੀਡੀਓ ਨੂੰ ਸਬਸਕ੍ਰਾਈਬ ਵੀ ਕਰੋ ਤੇ ਸ਼ੇਅਰ ਵੀ ਕਰ ਦਿਓ ਜੀ, ਜੇ ਤੁਹਾਨੂੰ ਚੰਗਾ ਲੱਗੇ ਰੇਟ, ਜੇ ਤੁਹਾਨੂੰ ਚੰਗੀ ਲੱਗੇ ਕੁਆਲਿਟੀ, ਜੇ ਤੁਹਾਨੂੰ ਚੰਗੀ ਲੱਗੇ ਸਾਡੀ ਡੀਲਿੰਗ, ਤੇ ਫਿਰ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਤੁਸੀਂ ਜ਼ਰੂਰ ਭੇਜ ਦਿਓ। ਇਹਦੇ ਨਾਲ ਨਾਲ ਜਿੱਥੇ ਆਪਾਂ ਤੁਹਾਨੂੰ ਆਰਕੰਡੀ ਇਹ ਰੇਟ ਦੇ ਉੱਤੇ ਪਾਈ ਆ, ਉਸੇ ਰੇਟ ਦੇ ਉੱਤੇ, ਉਨੇ ਹੀ ਮਿੱਠੇ ਰੇਟ ਦੇ ਉੱਤੇ ਬਰਬਰੀ ਦੀ ਬਹੁਤ ਡਿਮਾਂਡ ਆ ਮੇਰੀਆਂ ਭੈਣਾਂ ਦੀ। ਟਿਨ ਟਿਨ ਮੈਚਿੰਗ ਦੀ, ਟਿਨ ਟਿਨ ਮੈਚਿੰਗ ਦੇ ਵਿੱਚ ਡਿਜ਼ਾਈਨ ਚੈੱਕ ਕਰ ਲਓ। ਆਹ ਵਾਲਾ ਸੂਟ ਤੁਸੀਂ ਪੱਕਾ ਇੱਕ ਹਜ਼ਾਰ ਨੌ ਸੌ ਦਾ ਖਰੀਦਿਆ ਹੋਣਾ, ਇਹ ਵੀ ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਦਵਾਂਗੇ। ਇਹ ਕਲਰ ਚੈੱਕ ਕਰੋ ਤਿੰਨ, ਠੀਕ ਹੈ। ਇਹ ਵੀ ਬਰਬਰੀ ਦੇ, ਇਹ ਵੀ ਇਸੇ ਰੇਟ ਦੇ ਵਿੱਚ, ਠੀਕ ਹੈ ਜੀ।
ਹਲੋ ਇੱਧਰ ਤੇ
ਕਲਰ ਦਿਖਾਉਣੇ ਸੀ ਸਾਰੇ।
ਲਓ ਜੀ, ਆਹ ਆ ਗਿਆ ਮਸਟਰਡ ਤੇ ਬਲੈਕ ਕਲਰ, ਠੀਕ ਹੈ। ਨੀਚੇ ਦਿਖਾਓ, ਮੈਂ ਕਹਿੰਦਾ ਕੈਮਰਾ ਫੋਕਸ ਕਰਕੇ ਨੀਚੇ ਸੁੱਟ ਦਿੰਦੇ, ਨੀਚੇ ਵੀ ਸਹੀ ਹੈ ਕਲੈਕਸ਼ਨ। ਇਹ ਵੇਖੋ ਟਿਨ ਟਿਨ ਦੇ ਡਿਜ਼ਾਈਨ ਕਿੰਨੇ ਸੋਹਣੇ, ਮਿੱਠੇ ਰੇਟਾਂ ਤੇ ਟੌਫੀਆਂ ਵਰਗੇ ਕਲਰ ਨੇ। ਕਿਤੋਂ ਪੰਜਾਬ ਦੇ ਫੁੱਲ ਰੇਟਾਂ ਦੀ ਗਰੰਟੀ ਹੈ, ਚੈਲੰਜ ਹੈ। ਜਿਹੜੇ ਮੇਰੇ ਕਿਸੇ ਭੈਣ ਨੇ ਸਾਡੇ ਕੋਲੇ ਵਿਜ਼ਿਟ ਕਰਨਾ, ਉਹ ਵੀ ਕਰ ਸਕਦੇ ਹੋ। ਪਰ ਇੱਕ ਵਾਰ ਜੇ ਤੁਸੀਂ ਅੱਜ ਤੋਂ, ਜਿਵੇਂ ਅੱਜ ਆਪਾਂ ਇੱਕੀ ਛੇ ਪੱਚੀ ਨੂੰ ਇਹ ਵੀਡੀਓ ਬਣਾ ਰਹੇ ਹਾਂ, ਦੋ ਚਾਰ ਦਿਨਾਂ ਦੇ ਵਿੱਚ ਇਹ ਸਾਰਾ ਮਾਲ ਜਿਹੜਾ ਖਤਮ ਹੋ ਜਾਂਦਾ। ਆਹ ਲਓ ਚਾਰ ਸੂਟ ਇੱਕੋ ਜਿਹੇ, ਜਿਹੜੀਆਂ ਮੇਰੀਆਂ ਭੈਣਾਂ ਦੇ ਸਾਰੀਆਂ ਨਣਦਾਂ ਭਰਜਾਈਆਂ ਨੇ ਇਕੱਠੀਆਂ ਨੇ ਪਾਉਣੇ ਆ, ਤਾਂ ਉਹਨਾਂ ਲਈ ਚਾਰ ਚਾਰ ਕਲਰ ਆ ਜਿਹੜੇ ਉਹ ਮਿਲ ਜਾਣਗੇ। ਤੇ ਫਿਰ ਸਾਨੂੰ ਕਾਲ ਕਰਕੇ ਜ਼ਰੂਰ ਆਓ ਜਦੋਂ ਵੀ ਤੁਸੀਂ ਆਉਣਾ ਚਾਹੁੰਦੇ ਹੋ। ਆਨਲਾਈਨ ਮੰਗਾ ਲਓ, ਜਿਹੜੀ ਗੱਲ ਕਹਾਂਗੇ ਉਹੀ ਹੋਊਗੀ ਜਿੰਨੇ ਜਿਹੜੇ ਤੁਹਾਨੂੰ ਸੂਟ ਦਿਖਾਏ ਆ, ਠੀਕ ਹੈ ਜੀ। ਆਹ ਦੇਖੋ ਸਿੰਦੂਰ ਕਲੈਕਸ਼ਨ, ਸਿੰਦੂਰ ਕਲੈਕਸ਼ਨ ਲਿਖਿਆ ਹੋਊਗਾ, ਏਕੇ ਟੈਕਸ ਦਾ ਮਾਲ ਹੈ। ਇਹ ਵੀ ਨਵੀਂ ਆਈਟਮ ਆਈ ਹੈ ਏਕੇ ਦੀ, ਇਹ ਵੀ ਇਸੇ ਰੇਟ 'ਚ ਚੌਦਾਂ ਸੌ ਪੰਜਾਹ ਰੁਪਏ ਦੇ ਦੋ ਪੀਸ, ਠੀਕ ਹੈ ਜੀ। ਤੇ ਇਹ ਲਓ ਕਲਰ ਡਿਜ਼ਾਈਨ, ਵਾਧੂ ਡਿਜ਼ਾਈਨਿੰਗ ਹੈ ਵੀਰੇ ਇਹਦੇ 'ਚ। ਆਪਾਂ ਤੁਹਾਡੇ ਲਈ ਹੈਂਗਰਾਂ ਦੇ ਵੈਸੇ ਵੀ ਲਾਤੇ ਆ, ਸਮਝ ਲਓ ਵੀ ਹੈਂਗਰ ਵੀ ਪੂਰੇ ਨਹੀਂ ਪੈਸੇ ਪੂਰੇ ਕਰਨੇ ਤੁਹਾਡੇ ਸੂਟ ਨੇ। ਬਸ ਇੰਨਾ ਕਾ ਵੀ ਆਪਾਂ ਬਸ ਇੱਕ ਮੇਲਾ ਜਿਹਾ ਹੀ ਲਾ ਕੇ ਰੱਖਣਾ, ਠੀਕ ਹੈ ਵੀਰੇ। ਆਹ ਲਿਆ ਵੀਰੇ, ਆਪਾਂ ਤਾਂ ਗਾਹ ਜਿਹਾ ਪਾਉਣਾ, ਗਾਹ ਜਿਹਾ ਪਤਾ ਲੱਗ ਜੀ ਜਬਰੇ ਦੀ ਹੱਟੀ ਖੁੱਡੀ ਕਲਾਂ ਕੋਈ ਹੈਗੀ ਹੈ ਬਰਨਾਲੇ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਰੇਟ ਇੰਨੇ ਮਿੱਠੇ ਆ। ਇਹ ਲਓ, ਆਹ ਵੇਖੋ ਡਿਜ਼ਾਈਨ। ਸੋ ਅਗਲੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਜਰੂਰ ਸਬਸਕ੍ਰਾਈਬ ਕਰਿਓ। ਆਹ ਦੇਖੋ ਲਾਸਟ ਪੀਸ ਸਾਡੇ ਕਿੱਡੇ ਸੋਹਣੇ ਕਲਰ ਹੈ। ਇਹ ਤਾਂ ਵੀਡੀਓ 'ਚ ਪਹਿਲਾਂ ਦਿਖਾਉਣ ਵਾਲੇ ਕਲਰ ਸੀ, ਪਰ ਆਪਾਂ ਤੁਹਾਨੂੰ ਇਹ ਬਿਲਕੁਲ ਲਾਸਟ ਤੇ ਵਿਖਾਇਆ। ਇਹ ਲਓ ਕਿੱਡੀ ਸੋਹਣੀ ਕਲੈਕਸ਼ਨ ਹੈ, ਕੱਪੜੇ ਦੀ ਫੁੱਲ ਗਰੰਟੀ ਵੀਰੇ, ਕੋਈ ਉੱਨੀ ਇੱਕੀ ਕੱਪੜੇ ਨੂੰ ਕੋਈ ਦਿੱਕਤ ਨਹੀਂ। ਤੁਹਾਨੂੰ ਰੇਟ ਮਹਿੰਗਾ ਲੱਗੇ, ਸਾਡਾ ਸੂਟ ਸਾਨੂੰ ਵਾਪਸ ਕਰਕੇ ਆਪਣੇ ਪੈਸੇ ਵਾਪਸ ਲੈ ਜਾਓ, ਇਸ ਤੋਂ ਬਾਅਦ ਗਰੰਟੀ ਹੋਰ ਹੋ ਨਹੀਂ ਸਕਦੀ। ਜਾਬਰੇ ਦੀ ਹੱਟੀ ਖੁੱਡੀ ਕਲਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।